ਸਤਿ ਸ਼੍ਰੀ ਅਕਾਲ ਜੀ, hamdard tv ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਬੇਹੱਦ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਜੋ America ਤੋਂ Deport ਕੀਤੇ ਜਾ ਰਹੇ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਨਾਲ ਜੁੜੀ ਹੋਈ ਹੈ। 200 ਭਾਰਤੀਆਂ ਨੂੰ ਲੈ ਕੇ ਇੱਕ ਹੋਰ ਜਹਾਜ਼ ਦੇ ਵੱਲੋਂ ਜਿਹੜੀ ਕਿ America ਤੋਂ ਉਡਾਨ ਭਰੀ ਜਾ ਚੁੱਕੀ ਹੈ, ਪਰ ਇਸ ਵਾਰ ਜੋ ਇਹ ਜਹਾਜ਼ ਹੈ ਉਹ ਸਿੱਧਾ ਇੰਡੀਆ ਪੰਜਾਬ ਦੇ amritsarairport ਤੇ ਨਹੀਂ ਉਤਰੇਗਾ, ਸਗੋਂ ਇਸ ਨੂੰ ਜਿਹੜਾ ਕਿ ਪਹਿਲਾਂ ਕੋਸਟਾਰੀਕਾ ਦੇ ਵਿੱਚ ਜਿਹੜਾ ਕਿ ਠਹਿਰਾ ਕੀਤਾ ਗਿਆ ਹੈਗਾ ਤੇ ਜਿਹੜਾ ਜਹਾਜ਼ ਨੇ ਉਡਾਨ ਭਰੀ ਹੈ 200 ਭਾਰਤੀਆਂ ਨੂੰ ਲੈ ਕੇ, ਉਸ ਦਾ ਜਿਹੜਾ ਕਿ ਇਹ ਜੱਥਾ ਹੈਗਾ ਉਹ ਜਿਹੜਾ ਕਿ America ਤੋਂ ਕੋਸਟਾਰੀਕਾ ਪਹੁੰਚ ਚੁੱਕਿਆ ਹੈਗਾ। ਸੋ ਸਿੱਧੀ ਜਿਹੜੀ ਕਿ ਉਡਾਨ ਦੀ ਬਜਾਏ ਹੁਣ ਜਿਹੜਾ ਕਿ America ਦੇ ਸਹਿਯੋਗੀ ਜਿਹੜੇ ਕਿ ਬਾਕੀ ਮੁਲਕ ਹੈਗੇ ਨੇ, ਉਸਦੇ ਗੁਆਂਢੀ ਮੁਲਕ ਹੈਗੇ, ਉਸਦੇ ਵੱਲੋਂ ਵੀ ਡੈਪੂਟੇਸ਼ਨ ਦੇ ਵਿੱਚ ਜਿਹੜਾ ਕਿ ਹੁਣ ਅਮਰੀਕੀ ਸਰਕਾਰ ਦਾ ਜਿਹੜਾ ਕਿ ਸਹਿਯੋਗ ਕਰਨ ਦਾ ਜਿਹੜੀ ਕਿ ਵਚਨਬੱਧਤਾ ਦੁਹਰਾਈ ਜਾ ਰਹੀ ਹੈ ਤੇ ਕੋਸਟਾਰੀਕਾ ਦੇ ਵਿੱਚ ਜਿਹੜਾ ਕਿ ਹੁਣ 200 ਭਾਰਤੀਆਂ ਦਾ ਜਿਹੜਾ ਕਿ ਜੱਥਾ ਪਹੁੰਚਿਆ ਹੈ ਅਤੇ ਇਹ ਉਹ ਖਾਸ ਕਰਕੇ ਜਿਹੜੇ ਕਿ ਗੈਰ ਕਾਨੂੰਨੀ ਪ੍ਰਵਾਸੀ ਹੈਗੇ ਨੇ ਜਿਨ੍ਹਾਂ ਦੀ ਹਲੇ ਤੱਕ ਜਿਹੜੀ ਕਿ ਨਾਗਰਿਕਤਾ ਦੀ ਪੁਸ਼ਟੀ ਨਹੀਂ ਹੋਈ ਅਤੇ ਅਜਿਹੇ ਦੇ ਵਿੱਚ ਜਦੋਂ ਤੱਕ ਇਹਨਾਂ ਦਾ ਇਹ ਪਤਾ ਨਹੀਂ ਲੱਗ ਸਕਦਾ ਕਿ ਕਿਸ ਦੇਸ਼ ਦੇ ਨਾਲ ਸੰਬੰਧ ਰੱਖਦੇ ਹੈਗੇ ਨੇ ਅਤੇ ਖਾਸ ਕਰਕੇ ਜਿਹੜੇ ਕਿ ਪੰਜਾਬ ਦੇ ਨਾਲ ਤਾਲੁਕਾਤ ਰੱਖਦੇ ਨੇ ਜਾਂ ਫਿਰ ਇੰਡੀਆ ਦੇ ਕਿਸੇ ਹੋਰ ਰਾਜ ਦੇ ਨਾਲ ਤਾਲੁਕਾਤ ਰੱਖਦੇ ਨੇ, ਉਹਨਾਂ ਦੇ ਜਿਹੜਾ ਕਿ ਇਹ ਬੈਚ ਹੈਗਾ ਉਹ ਕੋਸਟਾਰੀਕਾ ਦੇ ਵਿੱਚ ਪਹੁੰਚ ਚੁੱਕਿਆ ਹੈਗਾ। ਤੇ ਨਾਲ ਹੀ ਹੁਣ ਤੱਕ ਦੀ ਇਨਫੋਰਮੇਸ਼ਨ ਦੇ ਮੁਤਾਬਕ Deport ਭਾਰਤੀਆਂ ਜਿਹੜਾ ਕਿ ਜਹਾਜ਼ ਹੈਗਾ ਆ ਉਸਨੇ ਉਡਾਨ ਭਰੀ ਹੈ ਤੇ 200 ਹੋਰ ਪ੍ਰਵਾਸੀਆਂ ਨੂੰ ਬਾਹਰ ਦਾ ਰਸਤਾ America ਦੇ ਵੱਲੋਂ ਦਿਖਾਇਆ ਗਿਆ ਤੇ ਜਿਹੜਾ ਇਹ ਬੈਚ ਹੈਗਾ 200 ਪ੍ਰਵਾਸੀਆਂ ਦਾ ਉਹ ਕੋਸਟਾਰੀਕਾ ਪਹੁੰਚ ਚੁੱਕਿਆ ਹੈ ਅਤੇ ਕੋਸਟਾਰੀਕਾ ਦੀ ਸਰਕਾਰ ਹੁਣ America ਦਾ ਸਹਿਯੋਗ ਕਰ ਰਹੀ ਹੈ ਪ੍ਰਵਾਸੀਆਂ ਨੂੰ ਵਾਪਸ ਆਪਣੇ ਜਿਹੜਾ ਕੀ ਹੈ ਮੁਲਕ ਭੇਜਣ ਦੇ ਲਈ। ਸੋ ਵੱਡੀਆਂ ਜਿਹੜੀਆਂ ਕਿ ਨਿਗਾਹਾਂ ਹੈਗੀਆਂ ਨੇ ਇਸ ਵੇਲੇ ਜੁੜੀਆਂ ਹੋਈਆਂ ਨੇ America ਦੀ ਗਵਰਨਮੈਂਟ ਦੀ ਜੋ ਗਤੀਵਿਧੀ ਹੈਗੀ ਹੈ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਲੈ ਕੇ, ਉਸ ਨੂੰ ਲੈ ਕੇ ਜੋ ਤਮਾਮ ਅਪਡੇਟ ਨੇ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਜਿਹੜੀ ਇਨਫੋਰਮੇਸ਼ਨ ਹੈ ਕੋਸਟਾਰੀਕਾ ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਉੱਥੋਂ ਦੀ ਸਰਕਾਰ ਨੇ ਇਹ ਜਿਹੜੀ ਕਿ ਜਾਣਕਾਰੀ ਸਾਂਝੀ ਕੀਤੀ ਹੈ ਕਿ ਜਿਹੜਾ America ਹੈਗਾ ਇੱਥੋਂ ਉਡਾਨ ਜਿਹੜੀ ਹੈ 200 ਪ੍ਰਵਾਸੀਆਂ ਨੂੰ ਲੈ ਕੇ ਭਰੀ ਜਾ ਚੁੱਕੀ ਹੈ ਅਤੇ ਮੱਧ ਅਫਰੀਕਾ ਦੂਜਾ ਦੇਸ਼ ਬਣ ਗਿਆ ਜੋ ਦੂਰ ਦੁਰਾਡੇ ਦੇਸ਼ਾਂ ਤੋਂ Deport ਕੀਤੇ ਗਏ ਲੋਕਾਂ ਨੂੰ ਸਵੀਕਾਰ ਕਰੇਗਾ। ਇਹ ਉਹ ਲੋਕ ਨੇ ਜੋ ਗੈਰ ਕਾਨੂੰਨੀ ਤਰੀਕੇ ਨਾਲ ਸੰਯੁਕਤ ਰਾਜ America ਦੇ ਵਿੱਚ ਦਾਖਲ ਹੋਏ ਨੇ। ਪਿਛਲੇ ਹਫ਼ਤੇ ਪਨਾਮਾ ਨੂੰ ਏਸ਼ੀਆ, ਮੱਧ ਪੂਰਬ ਅਤੇ ਅਫਰੀਕਾ ਦੇ ਦੇਸ਼ਾਂ ਤੋਂ ਪ੍ਰਵਾਸੀਆਂ ਨੂੰ ਲੈ ਕੇ 3 ਅਮਰੀਕੀ ਜਿਹੜੇ ਕਿ ਦੇਸ਼ ਨਿਕਾਲੇ ਦੀਆਂ ਉਡਾਨਾਂ ਜਿਹੜੀਆਂ ਕਿ ਇੰਡੀਆ ਪਹੁੰਚੀਆਂ ਸਨ, ਜੋ ਕਿ ਲੈਂਡ ਹੋਈਆਂ ਸਨ ਅੰਮ੍ਰਿਤਸਰ ਦੀ ਗੁਰੂ ਰਾਮਦਾਸ ਏਅਰਪੋਰਟ ਦੇ ਉੱਪਰ ਅਤੇ ਹੁਣ ਤੱਕ 332 ਦੇ ਕਰੀਬ ਜਿਹੜੇ ਕਿ ਇਹ ਇੰਡੀਅਨ ਹੈਗੇ ਨੇ, ਉਹ ਵਾਪਸ ਆ ਚੁੱਕੇ ਨੇ। ਅਜਿਹੀਆਂ ਉਡਾਣਾਂ ਟਰੰਪ ਪ੍ਰਸ਼ਾਸਨ ਦੀ ਉਹਨਾਂ ਦੇਸ਼ਾਂ ਤੋਂ ਅਣਅਧਿਕਾਰਿਤ ਪ੍ਰਵਾਸੀ, ਯਾਨੀ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਨਾਲ ਨਜਿੱਠਣ ਦੇ ਲਈ ਇੱਕ ਨਵੀਂ ਰਣਨੀਤੀ ਜਾਪਦੀ ਹੈ, ਜਿੱਥੇ ਉਹਨਾਂ ਨੂੰ ਵਾਪਸ ਭੇਜਣਾ ਆਸਾਨ ਨਹੀਂ ਹੋ ਸਕਦਾ, ਕਿਉਂਕਿ ਪ੍ਰਸ਼ਾਸਨ ਜਿਹੜਾ ਆ ਦੇਸ਼ ਨਿਕਾਲੇ ਨੂੰ ਵਧਾਉਣ ਦੀਆਂ ਕੋਸ਼ਿਸ਼ਾਂ ਕਰ ਰਿਹਾ। America ਦੇ ਵਿੱਚ ਲਗਾਤਾਰ ਜਿਹੜੀ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਉੱਪਰ ਸ਼ਿਕੰਜਾ ਕੱਸਿਆ ਜਾ ਰਿਹਾ। ਅਜਿਹੇ ਦੇ ਵਿੱਚ ਪ੍ਰਵਾਸੀਆਂ ਨੂੰ ਦੱਖਣੀ ਸਰਹੱਦ ਤੇ ਨਜ਼ਰਬੰਦ ਕੇਂਦਰਾਂ ਦੇ ਵਿੱਚ ਰੱਖਣ ਦੀ ਬਜਾਏ ਪ੍ਰਸ਼ਾਸਨ ਉਹਨਾਂ ਨੂੰ ਸਵੀਕਾਰ ਕਰਨ ਦੀ ਤਿਆਰੀ ਜਿਹੜੀ ਹੈ ਦੂਜੇ ਦੇਸ਼ਾਂ ਦੇ ਨਾਲ ਮਿਲ ਕੇ ਕਰ ਰਿਹਾ ਹੈ, ਜਿੱਥੇ ਕਿ ਸਪਸ਼ਟ ਹਾਲੇ ਨਹੀਂ ਕੀਤਾ ਗਿਆ ਕਿ Deport ਕੀਤੇ ਗਏ ਲੋਕਾਂ ਦਾ ਅੰਤ ਵਿੱਚ ਕੀ ਕੀਤਾ ਜਾਵੇਗਾ। ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਮੱਧ America ਅਤੇ ਕੈਰੀਬੀਅਨ ਦੀ ਯਾਤਰਾ ਕਰਦਿਆਂ ਹੋਇਆਂ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੂੰ ਪਨਾਮਾ ਅਤੇ ਕੋਸਟਾਰੀਕਾ ਸਮੇਤ ਕਈ ਸਰਕਾਰਾਂ ਨੇ ਭਰੋਸਾ ਦਿਵਾਇਆ ਸੀ ਕਿ ਉਹ ਪ੍ਰਵਾਸੀ ਮੁੱਦਿਆਂ ਤੇ ਟਰੰਪ ਪ੍ਰਸ਼ਾਸਨ ਦੇ ਨਾਲ ਕੰਮ ਕਰਨ ਦੇ ਲਈ ਵਚਨਬੱਧਤਾ ਨੂੰ ਦੁਹਰਾਉਣ ਅਤੇ ਕੁਝ ਵੇਰਵੇ ਹਾਲਾਂਕਿ ਇਸ ਸੰਬੰਧੀ ਪੇਸ਼ ਤਾਂ ਨਹੀਂ ਕੀਤੇ ਗਏ, ਪਰ ਸੋਮਵਾਰ ਨੂੰ ਆਪਣੇ ਜਿਹੜੇ ਕਿ ਐਲਾਨ ਦੇ ਵਿੱਚ ਕੋਸਟਾਰੀਕਾ ਗਵਰਨਮੈਂਟ ਨੇ ਇਹ ਜ਼ਿਕਰ ਜ਼ਰੂਰ ਕੀਤਾ ਹੈ ਕਿ ਦੇਸ਼ ਨਿਕਾਲਾ ਦਿੱਤੇ ਗਏ ਇਹਨਾਂ ਲੋਕਾਂ ਦਾ ਪਹਿਲਾ ਸਮੂਹ, ਯਾਨੀ ਕਿ ਇਹ ਜਿਹੜਾ ਜੱਥਾ ਹੈਗਾ 200 ਪ੍ਰਵਾਸੀਆਂ ਦਾ ਪਹਿਲਾ ਜਿਹੜਾ ਕਿ ਬੈਚ ਹੈਗਾ, ਉਹ ਕੋਸਟਾਰੀਕਾ ਪਹੁੰਚ ਚੁੱਕਾ ਹੈਗਾ ਅਤੇ ਕੋਸਟਾਰੀਕਾ ਨੇ ਇਹ ਵੀ ਜ਼ਿਕਰ ਕੀਤਾ ਕਿ ਇਹਨਾਂ ਪ੍ਰਵਾਸੀਆਂ ਨੂੰ ਉਹਨਾਂ ਦੇ ਮੂਲ ਦੇਸ਼ ਦੇ ਵਿੱਚ ਵਾਪਸੀ ਦੇ ਲਈ ਇੱਕ ਪੁਲ ਦਾ ਜਿਹੜਾ ਕਿ ਕੰਮ ਕੀਤਾ ਜਾਵੇਗਾ ਕੋਸਟਾਰੀਕਾ ਦੀ ਗਵਰਨਮੈਂਟ ਦੇ ਵੱਲੋਂ ਅਤੇ ਵਾਪਸੀ ਪ੍ਰਕਿਰਿਆ ਜੋ ਸੰਯੁਕਤ ਰਾਸ਼ਟਰ ਦੀ ਏਜੰਸੀ ਹੈ ਅੰਤਰਰਾਸ਼ਟਰੀ ਪ੍ਰਵਾਸ ਸੰਗਠਨ ਦੀ ਨਿਗਰਾਨੀ ਹੇਠ ਜਿਹੜੀ ਕੀ ਹੈ ਕਾਰਵਾਈ ਮੁਕੰਮਲ ਕੀਤੀ ਜਾਵੇਗੀ। ਅਮਰੀਕੀ ਸਰਕਾਰ ਦੁਆਰਾ ਪੂਰੀ ਤਰ੍ਹਾਂ ਦੇ ਨਾਲ ਫੰਡ ਜਿਹੜਾ ਕਿ ਇਸ ਏਜੰਸੀ ਨੂੰ ਕੀਤਾ ਜਾ ਰਿਹਾ, ਜਿਸ ਦੇ ਬਾਰੇ ਕੋਸਟਾਰੀਕਾ ਨੇ ਜ਼ਿਕਰ ਕੀਤਾ ਹੈ ਅਤੇ ਇਹ ਪ੍ਰਵਾਸੀਆਂ ਦੇ ਦੇਸ਼ ਦੇ ਵਿੱਚ ਰਹਿਣ ਦੇ ਦੌਰਾਨ ਉਹਨਾਂ ਦੀ ਦੇਖਭਾਲ ਦੀ ਜ਼ਿੰਮੇਵਾਰੀ ਕੋਸਟਾਰੀਕਾ ਗਵਰਨਮੈਂਟ ਦੀ ਹੋਵੇਗੀ। ਪਨਾਮਾ ਨੇ America ਦੁਆਰਾ ਭੇਜੇ ਗਏ ਇਹਨਾਂ Deport ਕੀਤੇ ਗਏ ਪ੍ਰਵਾਸੀਆਂ ਦੇ ਲਈ ਇੱਕ ਜਿਹੜਾ ਕੀ ਹੈ ਇੱਕ ਬਕਾਇਦਾ ਕੇਂਦਰ ਵੀ ਤਿਆਰ ਕੀਤਾ, ਜਿੱਥੇ ਕਿ ਇਸ ਕੈਂਪ ਦੇ ਵਿੱਚ ਇਹਨਾਂ ਪ੍ਰਵਾਸੀਆਂ ਨੂੰ ਠਹਿਰਾਇਆ ਜਾਵੇਗਾ। ਹੁਣ ਤੱਕ ਦੀ ਜਿਹੜੀ ਇਨਫੋਰਮੇਸ਼ਨ ਮਿਲੀ ਹੈ ਕਿ ਕੋਸਟਾਰੀਕਾ ਦੀ ਰਾਜਧਾਨੀ ਦੇ ਜੋ ਕੀ ਹੈ ਸੈਨ ਹੋਜ਼ੇ ਦੇ ਵਿੱਚ ਜਿਹੜਾ ਕਿ ਇੱਕ ਹਵਾਈ ਅੱਡੇ ਤੇ ਪਹੁੰਚਣ ਤੋਂ ਬਾਅਦ ਇਹਨਾਂ ਸਾਰੇ ਪ੍ਰਵਾਸੀ ਲੋਕਾਂ ਨੂੰ ਜਿਹੜਾ ਕਿ ਇੱਕ ਵੱਖਰੀ ਜਿਹੜੀ ਕਿ ਛਾਉਣੀ ਦੇ ਵਿੱਚ ਕੈਂਪ ਬਣਾਇਆ ਗਿਆ, ਉੱਥੇ ਇਹਨਾਂ ਨੂੰ ਠਹਿਰਾਇਆ ਜਾਵੇਗਾ ਅਤੇ ਕੋਸਟਾਰੀਕਾ ਦੇ ਅਧਿਕਾਰੀਆਂ ਨੇ ਇਸ ਗੱਲ ਦੀ ਹਾਲਾਂਕਿ ਜਾਣਕਾਰੀ ਤਾਂ ਨਹੀਂ ਸਾਂਝੀ ਕੀਤੀ ਹੈ ਕਿ ਇਸ ਦੇ ਵਿੱਚ ਜਿਹੜੇ ਕਿ ਇਹ Deport ਹੋ ਕੇ America ਤੋਂ ਕੋਸਟਾਰੀਕਾ ਪਹੁੰਚੇ ਹੈਗੇ ਨੇ ਲੋਕ, ਇਸ ਦੇ ਵਿੱਚ ਕਿੰਨੇ ਜਿਹੜੇ ਕਿ ਇੰਡੀਅਨ ਨੇ, ਕਿੰਨੇ ਪੰਜਾਬੀ ਨੇ, ਇਸ ਸੰਬੰਧੀ ਹਾਲਾਂਕਿ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਤੇ ਪਰ ਕੋਸਟਾਰੀਕਾ ਦੇ ਆਫੀਸਰਸ ਦੇ ਵੱਲੋਂ ਇਹ ਵੀ ਨਹੀਂ ਦੱਸਿਆ ਗਿਆ ਕਿ America ਆਖਰਕਾਰ ਇਹਨਾਂ ਪ੍ਰਵਾਸੀਆਂ ਨੂੰ ਭੇਜੇਗਾ ਜਾਂ ਉਹਨਾਂ ਨੂੰ ਮੂਲ ਦੇਸ਼ਾਂ ਦੇ ਵਿੱਚ ਭੇਜਣ ਤੋਂ ਪਹਿਲਾਂ ਕੋਸਟਾਰੀਕਾ ਕਿੰਨੇ ਸਮੇਂ ਤੱਕ ਰਹਿਣਗੇ, ਇਸ ਸੰਬੰਧੀ ਵੀ ਜਿਹੜੀ ਕਿ ਕੋਈ ਖਾਸ ਇਨਫੋਰਮੇਸ਼ਨ ਨਿਕਲ ਕੇ ਸਾਹਮਣੇ ਨਹੀਂ ਆਈ ਹੈ। ਕੁਝ ਸਮਾਂ ਪਹਿਲਾਂ ਕੋਸਟਾਰੀਕਾ ਇਸ ਗੱਲ ਦੇ ਨਾਲ ਜਿਹੜਾ ਕਿ ਕਾਫੀ ਜੂਝ ਰਿਹਾ ਸੀ ਕਿ America ਦੀ ਸਰਹੱਦ ਦੇ ਵੱਲ ਜਾਂਦੇ ਹਜ਼ਾਰਾਂ ਪ੍ਰਵਾਸੀਆਂ ਨਾਲ ਕਿਵੇਂ ਨਜਿੱਠਿਆ ਜਾਵੇ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਹੈਗੇ ਨੇ America ਦੀ ਜਿਹੜੀ ਸਰਹੱਦ ਦਾਖਲ ਹੋਣ ਨੂੰ ਲੈ ਕੇ ਲਗਾਤਾਰ ਯਤਨ ਕਰਦੇ ਹੈਗੇ। ਬਹੁਤ ਸਾਰੇ ਮਾਮਲਿਆਂ ਦੇ ਵਿੱਚ ਕੋਲੰਬੀਆ ਅਤੇ ਪਨਾਮਾ ਦੇ ਵਿਚਕਾਰ ਖਤਰਨਾਕ ਡੈਰੀਅਨ ਗੈਪ ਜਿਹੜੇ ਕਿ ਲੰਘ ਰਹੇ ਨੇ ਤੇ ਮੱਧ America ਤੱਕ ਪਹੁੰਚਦੇ ਹੈਗੇ ਨੇ। ਪਿਛਲੇ ਸਾਲ ਕੋਸਟਾਰੀਕਾ ਤੋਂ ਲੰਘਣ ਵਾਲੇ ਪ੍ਰਵਾਸੀਆਂ ਦੀ ਗਿਣਤੀ ਦੇ ਜਿਹੜੀ ਹੁਣ ਦੇ ਮੁਕਾਬਲੇ ਹਾਲਾਂਕਿ ਕਾਫੀ ਜ਼ਿਆਦਾ ਘਟੀ ਹੈ, ਕਿਉਂਕਿ America ਦੇ ਵੱਲੋਂ ਮੈਕਸੀਕੋ ਅਤੇ ਪਨਾਮਾ ਤੇ ਆਪਣੀਆਂ ਸਰਹੱਦਾਂ ਦੇ ਉੱਪਰ ਲਗਾਤਾਰ ਜਿਹੜੀ ਆ ਉਹ ਚੌਕਸੀ ਵਧਾ ਦਿੱਤੀ ਗਈ ਆ। ਸੋ ਜਿਸ ਤਰ੍ਹਾਂ ਦੇ ਨਾਲ ਹੁਣ ਇੱਕ ਹੋਰ ਜਿਹੜਾ ਕਿ ਜਹਾਜ਼ ਹੈ ਉਹ America ਤੋਂ ਉਡਾਨ ਤਾਂ ਭਰ ਚੁੱਕਾ ਹੈਗਾ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਲੈ ਕੇ। ਹਾਲਾਂਕਿ ਉਸ ਜਿਹੜੀ ਲੈਂਡਿੰਗ ਇਸ ਵਾਰ ਉਹ ਪੰਜਾਬ ਦੇ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ ਨਹੀਂ ਕਰਵਾਈ ਗਈ। ਉਹ ਜਹਾਜ਼ ਜੋ ਹੈ ਇਹਨਾਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਲੈ ਕੇ ਕੋਸਟਾਰੀਕਾ ਪਹੁੰਚਿਆ ਹੈ ਅਤੇ ਇਸ ਜਹਾਜ਼ ਦੀ ਲੈਂਡਿੰਗ ਤੋਂ ਬਾਅਦ ਸਾਰੇ ਜਿਹੜੇ ਕਿ ਲੋਕ ਸਨ ਉਸ ਬੈਚ ਦੇ ਵਿੱਚ ਸ਼ਾਮਲ 200 ਦੇ ਕਰੀਬ ਜਿਹੜੇ ਕਿ ਲੋਕ ਦੱਸੇ ਜਾ ਰਹੇ ਨੇ ਜੋ ਗੈਰ ਕਾਨੂੰਨੀ ਤਰੀਕੇ ਨਾਲ America ਦੇ ਵਿੱਚ ਦਾਖਲ ਹੋਏ ਸਨ, ਉੱਥੇ ਰਹਿ ਰਹੇ ਸਨ, ਉਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਕਿ ਵਾਪਸ ਹੁਣ ਉਹਨਾਂ ਦੇ ਮੁਲਕ ਭੇਜਣ ਤੋਂ ਪਹਿਲਾਂ ਕੋਸਟਾਰੀਕਾ ਦੇ ਵਿੱਚ ਠਹਿਰਾਇਆ ਗਿਆ। ਤੇ ਬਹੁਤ ਸਾਰੇ ਲੋਕ ਅਜਿਹੇ ਨੇ ਜਿਨ੍ਹਾਂ ਦੀ ਨਾਗਰਿਕਤਾ ਦੀ ਜਿਹੜੀ ਸ਼ਨਾਖਤ ਆ ਉਹ ਨਹੀਂ ਹੋ ਪਾਈ ਅਤੇ ਪੂਰੀ ਜਿਹੜੀ ਕਾਰਵਾਈ ਮੁਕੰਮਲ ਹੋਣ ਤੋਂ ਬਾਅਦ ਹੁਣ ਉਹਨਾਂ ਨੂੰ ਕਦੋਂ ਅਤੇ ਉਹਨਾਂ ਦੇ ਮੁਲਕਾਂ ਤੱਕ ਕਿਸ ਸਮੇਂ ਭੇਜਿਆ ਜਾਵੇਗਾ, ਇਸ ਸੰਬੰਧੀ ਹਾਲੇ ਕੋਈ ਅਧਿਕਾਰਿਕ ਪੁਸ਼ਟੀ ਨਹੀਂ ਕੀਤੀ ਗਈ ਹੈ।